ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM SINGH. ਨੇੜੇ ਖਰੀਦ ਕੇਂਦਰ ਅਤੇ ਅਨਾਜ ਮੰਡੀਆਂ ਹੋਣ ਦੇ ਬਾਵਜੂਦ ਵੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਸ਼ਰੇਆਮ ਹੋ ਰਹੀ ਸਰਕਾਰ ਦੇ ਹੁਕਮਾਂ ਦੀ ਉਲੰਘਣਾ ਅਤੇ ਘਰਾਂ ਵਿੱਚ ਹੀ ਚਲਾਈਆਂ ਜਾ ਰਹੀਆਂ ਨਕਲੀ ਅਨਾਜ ਮੰਡੀਆਂ। ਆਖਰਕਾਰ ਕੌਣ ਦੇ ਰਿਹਾ ਸਰਕਾਰੀ ਬਾਰਦਾਨਾ ਅਤੇ ਗੇਟ ਪਾਸ? ਉੱਚ ਅਧਿਕਾਰੀਆਂ ਨੂੰ ਧਿਆਨ ਦੇਣ ਦੀ ਲੋੜ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਨੇੜੇ ਖਰੀਦ ਕੇਂਦਰ ਅਤੇ ਅਨਾਜ ਮੰਡੀਆਂ ਹੋਣ ਦੇ ਬਾਵਜੂਦ ਵੀ ਘਰਾਂ ਵਿੱਚ ਚਲਾਈਆਂ ਜਾ ਰਹੀਆਂ ਨਕਲੀ ਅਨਾਜ ਮੰਡੀਆਂ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਮਹਿੰਦਰ ਸਿੰਘ ਪੁੱਤਰ ਸ਼ੇਰ ਹਮੀਰ ਸਿੰਘ ਵਾਸੀ ਬਰਕੰਦੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਗੈਰ ਕਾਨੂੰਨੀ ਢੰਗ ਨਾਲ ਆਪਣੇ ਘਰ ਵਿੱਚ ਕਣਕ ਦੀ ਫਸਲ ਦੀ ਅਨਾਜ ਮੰਡੀ ਚਲਾਈ ਜਾ ਰਹੀ ਹੈ। ਦੂਸਰੇ ਪਾਸੇ ਮਾਰਕੀਟ ਕਮੇਟੀ ਸ਼੍ਰੀ ਮੁਕਤਸਰ ਸਾਹਿਬ ਦਫ਼ਤਰ ਨੂੰ ਲਿਖਤੀ ਸ਼ਿਕਾਇਤ ਕਰਨ ਵਾਲੀ ਅਮਰੀਕ ਸਿੰਘ ਦੋਦਾ ਨੂੰ ਦਫ਼ਤਰ ਵੱਲੋਂ ਜਲਦੀ ਕਾਰਵਾਈ ਕਰਨ ਦਾ ਦਿੱਤਾ ਗਿਆ ਭਰੋਸਾ। ਖਬਰ ਪ੍ਰਕਾਸ਼ਿਤ ਕਰਨ ਤੱਕ ਕੁਝ ਕਣਕ ਦੇ ਭੰਡਾਰ ਚੁੱਕੇ ਜਾ ਚੁੱਕੇ ਹਨ ਅਤੇ ਬਾਕੀ ਅਜੇ ਨਕਲੀ ਅਨਾਜ ਮੰਡੀ ਘਰ ਵਿੱਚ ਹੀ ਵੱਡੀ ਮਾਤਰਾ ਵਿੱਚ ਸਟੋਰ ਕੀਤੀ ਹੋਈ ਹੈ। ਸ਼ਿਕਾਇਤਕਰਤਾ ਵੱਲੋਂ ਇਹ ਵੀ ਆਖਿਆ ਕਿ ਅਕਸਰ ਹੀ ਇਸ ਇਸ ਤਰ੍ਹਾਂ ਰਾਤ ਨੂੰ ਇਹ ਮਾਲ ਚੁੱਕਿਆ ਜਾਵੇਗਾ। ਮੁੱਦਾ ਖਤਮ ਕਰਨ ਦੇ ਵਾਸਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਜਗਤਾਰ ਸਿੰਘ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਥਾਂਦੇ ਵਾਲਾ ਸੜਕ ਦੇ ਉੱਤੇ ਢਾਣੀ ਆ।
ਹਾਂਜੀ।
ਮੇਰਾ ਨਾਮ ਅਮਰੀਕ ਸਿੰਘ, ਪਿੰਡ ਦੋਦਾ।
ਹਾਂਜੀ। ਹਾਂਜੀ।
ਅੱਜ ਮੈਂ ਦੇਖਿਆ ਕਿ ਬਟਕੰਦੀ ਪਿੰਡ ਦੇ ਭਿੰਦਰ ਸਿੰਘ son of Shermir Singh ਥਾਂਦੇ ਵਾਲਾ ਸੜਕ ਦੇ ਉੱਤੇ ਢਾਣੀ ਆ, ਉਹ ਆਪਦੇ ਘਰ ਦੇ ਵਿੱਚੋਂ ਕਣਕ ਲੋਡ ਕਰਾ ਰਿਹਾ ਟਰੱਕ 'ਚ, ਜੋ ਅਨਲੀਗਲ ਆ।
ਹੂੰ।
ਹੁਣ ਮੈਂ ਮਾਰਕੀਟ ਕਮੇਟੀ ਦੇ ਵਿੱਚ ਇੱਕ ਐਪਲੀਕੇਸ਼ਨ ਦੇਣ ਆਇਆ, ਵੀਡੀਓਗ੍ਰਾਫੀ ਵੀ ਇਹਨਾਂ ਨੂੰ ਦਿਖਾ ਰਿਹਾ ਤੇ ਇਸ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਈ?
ਇਹ ਸਾਡੇ ਜੀ ਧਿਆਨ ਦੇ ਵਿੱਚ ਨਹੀਂ, ਅਸੀਂ ਹੁਣ ਇਹ ਮਾਮਲਾ ਚੈੱਕ ਕਰ ਲੈਂਦੇ ਹਾਂ, ਜਾਵਾਂਗੇ। ਜਿਹੜੀ ਫਰਮ ਨੇ ਇਲਲੀਗਲੀ ਜਾਂ ਬਾਰਦਾਨਾ ਦਿੱਤਾ, ਜਿਹੜੀ ਏਜੰਸੀ ਨੇ, ਪਨਗਰੇਨ ਹੈਗੀ ਉੱਥੇ, ਅਸੀਂ ਪਨਗਰੇਨ ਦਾ ਵੀ ਲਾਇਸੈਂਸ ਰੱਦ ਕਰਾਂਗੇ। ਜਿਹੜੇ ਆੜ੍ਹਤੀਆ ਘਰੋਂ ਭਰਾ ਰਿਹਾ ਉਹਦਾ ਵੀ ਮਤਲਬ ਕਿ ਲਾਇਸੈਂਸ ਰੱਦ ਕਰਾਂਗੇ ਤੇ ਬਣਦਾ ਜੋ ਵੀ ਜੁਰਮਾਨਾ ਫਾਈਨ ਹੋਊਗਾ, ਜਿਵੇਂ ਉੱਚ ਅਫਸਰ ਸਕੱਤਰ ਸਾਹਿਬ ਜਾਂ ਡੀਐਮ ਸਾਹਿਬ ਫੈਸਲਾ ਲੈਣਗੇ, ਅਸੀਂ ਇਹਦਾ ਪੂਰੀ ਕਾਰਵਾਈ ਕਰਾਂਗੇ।
ਇਹ ਕਾਫੀ ਪਿੰਡਾਂ 'ਚ ਹੋ ਰਿਹਾ ਹੈ, ਸੁਣਿਆ ਹੈ, ਪਤਾ ਲੱਗਿਆ ਜੀ।
ਤੇ ਕਾਫੀ ਪਿੰਡਾਂ 'ਚੋਂ ਨਾ ਇਹ ਜੀ ਆ ਹੋ ਰਿਹਾ, ਪਰ ਆਰਜੀ ਯਾਰਡ ਕਈਆਂ ਨੇ ਮਨਜ਼ੂਰ ਕਰਾਏ ਹੋਏ ਆ, ਪੰਜਾਬ ਮੰਡੀ ਬੋਰਡ ਤੋਂ ਸਪੈਸ਼ਲ ਮਨਜ਼ੂਰ ਕਰਵਾਏ ਹੋਏ ਆਰਜੀ, ਜਿਵੇਂ ਕੋਈ ਫੈਕਟਰੀ ਹੋ ਗਈ ਜਿਹੜੀ ਬੰਦ ਪਈ ਆ, ਉਹ ਆ ਉੱਥੇ ਨਹੀਂ ਇਲੀਗਲੀ ਨਹੀਂ ਹੋ ਰਿਹਾ। ਜੇ ਕਿਤੇ ਹੋ ਰਿਹਾ, ਅਸੀਂ ਉਹਦੇ ਤੇ ਪੂਰੀ ਕਾਰਵਾਈ ਕਰਾਂਗੇ, ਪਰ ਜਿਹੜੇ ਆ ਮਨਜ਼ੂਰ ਹੋਏ ਯਾਰਡ ਆ ਉੱਥੇ ਉਹ ਤੋਲ ਸਕਦੇ, ਕੋਈ ਮਨਜ਼ੂਰੀ ਮਿਲੀ ਹੋਈ ਹੈ ਮੰਡੀ ਬੋਰਡ ਤੋਂ।
ਠੀਕ ਹੈ।
ਬਰਕੰਦੀ।
ਜੀ ਬਿਲਕੁਲ।
ਬਰਤੰਦੀ ਪਿੰਡ ਦੇ ਵਿੱਚ ਦੋ ਹਜ਼ਾਰ ਪੰਦਰਾਂ ਤੋਂ ਮੰਡੀ ਬਣੀ ਹੋਈ ਆ।
ਹੂੰ।
ਸਾਰੇ ਪਿੰਡ ਦੀ ਫਸਲ ਉੱਥੇ ਹੀ ਮਤਲਬ ਤਲਾਈ ਕੀਤੀ ਜਾਂਦੀ ਆ। ਜੇ ਉਸ ਤੋਂ ਇਲਾਵਾ ਮੁਕਤਸਰ ਸ਼ਹਿਰ ਆ, ਤਿੰਨ ਚਾਰ ਕਿਲੋਮੀਟਰ ਤੇ ਸ਼ਹਿ- ਮੰਡੀ ਪੈਂਦੀ ਸ਼ਹਿਰ ਦੀ ਜੀ, ਇੱਥੇ ਵੀ ਮਤਲਬ ਤਲਾਈ ਹੁੰਦੀ ਹੈ ਜੀ, ਪਰ ਉਹ ਅਨਲੀਗਲ ਆ ਜਿਹੜੀ ਘਰ ਦੇ ਵਿੱਚ ਕਰ ਰਹੇ ਆ।
ਹੂੰ।
ਤੇ ਟਰੱਕ ਉਹਨਾਂ ਨੇ ਪਹਿਲਾਂ ਵੀ ਭਰ ਕੇ ਲੋਡ ਕਰਕੇ ਤੋਰਤੇ ਜੀ, ਤੇ ਹੁਣ ਫੇਰ ਮੇਰੇ ਕੋਲੇ ਵੀਡੀਓ ਆ, ਟਰੱਕ ਭਰੀ ਜਾਂਦੇ, ਲੋਡ ਕਰੀ ਜਾਂਦੇ ਦੀ, ਤੇ ਘਰੇ ਅਜੇ ਤੱਕ ਭਰਤੀ ਹੋਈ ਹੋਈ ਗੱਟੇ ਵੀ ਪਏ।
ਆੜ੍ਹਤੀਏ ਦਾ ਕੋਈ ਪਾਰਟੀ ਜਿਹੜੀ ਆੜ੍ਹਤੀਏ ਦਾ ਉਹ ਨਾਂ ਦਾ ਪਤਾ ਹੋਏਗਾ ਤੁਹਾਨੂੰ?
ਨਹੀਂ ਜੀ, ਸਾਨੂੰ ਨਹੀਂ ਪਤਾ, ਉਹ ਜਾ ਕੇ ਪਤਾ ਲੱਗੂਗਾ। ਹੁਣੇ ਚੈੱਕ ਕਰਦੇ, ਜਾ ਕੇ ਪਤਾ ਕਰਦੇ ਕਿਹੜੀ ਆੜ੍ਹਤ ਤੋਂ ਉੱਥੋਂ ਭਰਾ ਰਹੀ ਆ ਤੇ ਕੌਣ ਉਹਨਾਂ ਨੂੰ ਬਾਰਦਾਨਾ ਦੇ ਰਿਹਾ ਹੈ, ਕੌਣ ਉਹਨਾਂ ਦੇ ਗੇਟ ਪਾਸ ਕੱਟ ਰਿਹਾ ਹੈਗਾ।
ਹਾਂਜੀ।
ਇਹਦੇ ਤੇ ਪੂਰੀ ਕਾਰਵਾਈ ਹੋਊਗੀ।
ਠੀਕ ਹੈ ਜੀ, ਧੰਨਵਾਦ। ਟਾਈਗਰ ਪੰਜਾਬ ਨਿਊਜ਼, ਬੁਰੀਵਾਲਾ।